ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਰਾਤ ਦੇ ਕਰੀਬ 11:30 12 ਦਾ ਟਾਈਮ ਹੋ ਰਿਹਾ ਜੀ। ਇੱਕ ਬੱਚਾ ਸੀਗਾ ਜੀ ਛੋਟਾ ਜਿਹਾ, ਗੋਬਿੰਦਗੜ੍ਹ ਐਨੀਮਲ ਏਡ ਨੇ ਰੈਫਰ ਕੀਤਾ ਸੀਗਾ ਨਵਜੀਵਨ ਵੈਲਫੇਅਰ ਸੋਸਾਇਟੀ ਨੂੰ। ਉਹਨੂੰ ਹੁਣੇ ਸ਼੍ਰੀ ਜੀ ਗਊ ਸੇਵਾ ਸੋਸਾਇਟੀ ਲੈ ਕੇ ਆਏ ਸੀਗੇ। ਅੰਦਰ ਹਸਪੀਟਲ ਦੇ ਵਿੱਚ ਛੱਡਤਾ ਤੇ ਫਸਟ ਏਡ ਵੀ ਦੇਤੀ ਜੀ, ਤੇ ਜਿਹੜੇ ਇੰਜੈਕਸ਼ਨ ਵਗੈਰਾ ਲੱਗਣੇ ਸੀ ਉਹ ਵੀ ਲੱਗ ਗਏ। ਐਕਚੁਅਲ ਦੇ ਵਿੱਚ ਕੰਡੀਸ਼ਨ ਇਹ ਸੀਗੀ ਕਿ ਐਕਸੀਡੈਂਟਲ ਕੰਡੀਸ਼ਨ ਸੀਗੀ, ਜਿਹਦਾ ਇੰਜੈਕਸ਼ਨ ਵੀ ਲਾਤਾ। ਤੇ ਹੁਣ ਤੁਸੀਂ ਐਂਡ ਤੱਕ ਵੀਡੀਓ ਦੇ ਵਿੱਚ ਦੇਖੋਗੇ ਕਿ ਹਰਾ ਚਾਰਾ ਵੀ ਪਾਤਾ ਤੇ ਬੜਾ ਖੁਸ਼ ਹੋ ਕੇ ਖਾ ਰਿਹਾ। ਰਾਤ ਦਾ 11:30 12 ਦਾ ਟਾਈਮ ਹੋ ਗਿਆ, ਧੁੰਦ ਦੇ ਵਿੱਚ ਆਏ ਸੀ। ਤੇ ਅੰਕਲ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਨਹੀਂ ਲੋਕੀ ਰਜਾਈ ਲਈ ਪਏ ਨੇ ਕਿ ਹਾਂ ਬਈ ਸੋ ਜਾਈਏ, ਹੁਣ ਧੁੰਦ ਹੋ ਗਈ, ਤੇ ਇਸ ਵੇਲੇ ਵੀ ਸੇਵਾ ਦੇ ਵਿੱਚ ਰੁੱਝੇ ਹੋਏ ਆ। ਬਹੁਤ ਬਹੁਤ ਸ਼ੁਕਰੀਆ ਅੰਕਲ ਜੀ ਤੁਹਾਡਾ ਜੀ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਆਹੀ ਅਪੀਲ ਕਰਨਾ ਚਾਹੁੰਦਾ ਜੀ, ਠੀਕ ਆ, ਜ਼ਿਆਦਾ ਨਹੀਂ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਘਰ ਦੇ ਆਲੇ ਦੁਆਲੇ ਇੱਕ ਅੱਧੇ ਜਾਨਵਰ ਦੀ ਜਰੂਰ ਦੇਖਭਾਲ ਕਰਿਆ ਕਰੋ। ਇੱਕ ਰੋਟੀ ਪਾਉਣ ਨਾਲ ਕੋਈ ਨੀਵਾਂ ਨਹੀਂ ਹੋ ਜਾਂਦਾ ਜਾਂ ਕੋਈ ਬੜਾ ਨਹੀਂ ਹੋ ਜਾਂਦਾ, ਤਾਂ ਇੱਕ ਰੋਟੀ ਕੱਢ ਕੇ ਤਾਂ ਤੁਸੀਂ ਜਰੂਰ ਦੇ ਸਕਦੇ ਹੋ। ਇਹਦੇ ਨਾਲ ਪਿਆਰ ਹੀ ਵਧੂਗਾ। ਤੇ ਜਿਹੜੇ ਲੋਕ ਕਹਿੰਦੇ ਨੇ ਕਿ ਹਾਂ ਬਈ ਕੁੱਤੇ ਸਾਨੂੰ ਵੱਢਦੇ ਨੇ ਜਾਂ ਐਵੇਂ ਆ, ਤੁਸੀਂ ਇੱਕ ਰੋਟੀ ਜਰੂਰ ਦੇ ਕੇ ਦੇਖਿਓ, ਤੁਹਾਡੇ ਨਾਲ ਤੁਹਾਨੂੰ ਘਰ ਤੱਕ ਜਰੂਰ ਛੱਡ ਕੇ ਆਊਗਾ। ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਸ਼ੇਅਰ ਕਰਿਓ।
La rosa enflorece en el mes de may. Mi neshama se oscurece, sufriendo del amor. Mi neshama se oscurece, sufriendo del amor.